ਕਰਕੇ ਕਮਾਈਆਂ ਪਰਦੇਸ ਜਿਹੜੇ ਘੱਲੇ ਆ, ਹੀਰੇ ਪੁੱਤ ਮਾਵਾਂ ਦੇ ਇਹ ਸਾਰੇ ਕੱਲੇ ਕੱਲੇ ਆ। ਹੀਰੇ ਪੁੱਤ ਮਾਵਾਂ ਦੇ ਇਹ ਸਾਰੇ ਕੱਲੇ ਕੱਲੇ ਆ, ਸਾਰੇ ਕੱਲੇ ਕੱਲੇ ਆ। ਜਿਗਰੇ ਤੋਂ ਮਾਸ ਨੂੰ ਕੀ ਦੱਸੀਏ ਹੈ ਤੋੜਿਆ, ਓਹਲੇ ਹੋ ਕੇ ਰੋਇਆ ਬਾਪੂ ਜਦੋਂ ਪੁੱਤ ਤੋਰਿਆ। ਓਹਲੇ ਹੋ ਕੇ ਰੋਇਆ ਬਾਪੂ ਜਦੋਂ ਪੁੱਤ ਤੋਰਿਆ। ਦੱਸੀਏ ਕੀ ਭੈਣਾਂ ਹੰਝੂ ਨੈਣੀਂ ਕਿਵੇਂ ਠੱਲੇ ਆ। ਹੀਰੇ ਪੁੱਤ ਮਾਵਾਂ ਦੇ ਇਹ ਸਾਰੇ ਕੱਲੇ ਕੱਲੇ ਆ। ਹੀਰੇ ਪੁੱਤ ਮਾਵਾਂ ਦੇ ਇਹ ਸਾਰੇ ਕੱਲੇ ਕੱਲੇ ਆ। ਲਾ ਕੇ ਕਮਾਈਆਂ ਪਰਦੇਸ ਜਿਹੜੇ ਘੱਲੇ ਆ। ਹੀਰੇ ਪੁੱਤ ਮਾਵਾਂ ਦੇ ਇਹ ਸਾਰੇ ਕੱਲੇ ਕੱਲੇ ਆ, ਇਹ ਸਾਰੇ ਕੱਲੇ ਕੱਲੇ ਆ। ਇੱਕ ਦੂਜੇ ਨਾਲ ਇੱਥੇ ਸਾੜੇ ਬੜੇ ਹੋ ਗਏ, ਕੁਝ ਸੀ ਹਾਲਾਤ ਇੱਥੇ ਮਾੜੇ ਬੜੇ ਹੋ ਗਏ। ਕੁਝ ਸੀ ਹਾਲਾਤ ਇੱਥੇ ਮਾੜੇ ਬੜੇ ਹੋ ਗਏ। ਗੈਰਾਂ ਪਿੱਛੇ ਹੀ ਲੜ ਪੈਂਦੇ ਜਜ਼ਬਾਤੀ ਝੱਲੇ ਆ। ਹੀਰੇ ਪੁੱਤ ਮਾਵਾਂ ਦੇ ਇਹ ਸਾਰੇ ਕੱਲੇ ਕੱਲੇ ਆ। ਲਾ ਕੇ ਕਮਾਈਆਂ ਪਰਦੇਸ ਜਿਹੜੇ ਘੱਲੇ ਆ। ਹੀਰੇ ਪੁੱਤ ਮਾਵਾਂ ਦੇ ਇਹ ਸਾਰੇ ਕੱਲੇ ਕੱਲੇ ਆ। ਕਦੇ 47ਆਂ ਤੇ ਕਦੇ ਨੇ 84ਆਂ, ਉਮਰਾਂ ਤੋਂ ਲੰਮੀਆਂ ਨੇ ਸਾਡੀਆਂ ਉਦਾਸੀਆਂ। ਉਮਰਾਂ ਤੋਂ ਲੰਮੀਆਂ ਨੇ ਸਾਡੀਆਂ ਉਦਾਸੀਆਂ। ਗਲਾਂ ਵਿੱਚ ਟੈਰ ਕਹਿਰ ਬੜੇ ਅਸੀਂ ਝੱਲੇ ਆ। ਹੀਰੇ ਪੁੱਤ ਮਾਵਾਂ ਦੇ ਇਹ ਸਾਰੇ ਕੱਲੇ ਕੱਲੇ ਆ। ਲਾ ਕੇ ਕਮਾਈਆਂ ਪਰਦੇਸ ਜਿਹੜੇ ਘੱਲੇ ਆ। ਹੀਰੇ ਪੁੱਤ ਮਾਵਾਂ ਦੇ ਇਹ ਸਾਰੇ ਕੱਲੇ ਕੱਲੇ ਆ।
ਟੀਕਿਆਂ ਤੇ ਚਿੱਟਿਆਂ ਨੇ ਰੋਲੀਆਂ ਜਵਾਨੀਆਂ, ਡਾਲਰਾਂ ਜਿਹੇ ਜੁੱਸੇ ਸਾਡੇ ਕਰ ਤੇ ਦੀਵਾਨੀਆਂ। ਡਾਲਰਾਂ ਜਿਹੇ ਜੁੱਸੇ ਸਾਡੇ ਕਰ ਤੇ ਦੀਵਾਨੀਆਂ। ਹੱਡੀਆਂ ਦੀ ਮੁੱਠ ਜਿਹੜੇ ਮੱਖਣਾਂ ਨਾਲ ਪਲੇ ਆ। ਹੀਰੇ ਪੁੱਤ ਮਾਵਾਂ ਦੇ ਇਹ ਸਾਰੇ ਕੱਲੇ ਕੱਲੇ ਆ। ਲਾ ਕੇ ਕਮਾਈਆਂ, ਲਾ ਕੇ ਕਮਾਈਆਂ, ਪਰਦੇਸ ਜਿਹੜੇ ਘੱਲੇ ਆ। ਹੀਰੇ ਪੁੱਤ ਮਾਵਾਂ ਦੇ ਇਹ ਸਾਰੇ ਕੱਲੇ ਕੱਲੇ ਆ, ਸਾਰੇ ਕੱਲੇ ਕੱਲੇ ਆ। ਬਾਰਡਰਾਂ ਦੇ ਨਾਲ ਜਿਹੜੇ ਦੇਸੂ ਜਿਹੇ ਪਿੰਡ ਨੇ, ਉਹਨਾਂ ਦਾ ਕੀ ਹਾਲ ਦੱਸ ਲਿਖਣਾ ਗੋਬਿੰਦ ਨੇ। ਉਹਨਾਂ ਦਾ ਕੀ ਹਾਲ ਦੱਸ ਲਿਖਣਾ ਗੋਬਿੰਦ ਨੇ। ਖੇਤਾਂ ਵੱਲ ਜਾਂਦੇ ਰਾਹ ਨਸ਼ੇੜੀਆਂ ਨੇ ਮੱਲੇ ਆ। ਹੀਰੇ ਪੁੱਤ ਮਾਵਾਂ ਦੇ ਇਹ ਸਾਰੇ ਕੱਲੇ ਕੱਲੇ ਆ। ਲਾ ਕੇ ਕਮਾਈਆਂ ਪਰਦੇਸ ਜਿਹੜੇ ਘੱਲੇ ਆ। ਹੀਰੇ ਪੁੱਤ ਮਾਵਾਂ ਦੇ ਇਹ ਸਾਰੇ ਕੱਲੇ ਕੱਲੇ ਆ, ਸਾਰੇ ਕੱਲੇ ਕੱਲੇ ਆ।